ਇੱਕ ਦੱਸਿਆ ਸੀ।
ਹੌਲੀ ਹੌਲੀ ਹੌਲੀ। ਓਏ ਕਿਹੜਾ ਬੋਲੋ, ਕੋਈ ਨਾ ਦੇ ਦੇ।
ਸਾਡਾ ਕਾਪੀ ਵਾਲਾ ਭਰਾ ਗਾ ਜੱਸਾ ਫਰਵਾਲੀ।
ਹਾਂ ਬਈ।
ਫਰਿਆਦ ਖੁਰਦ, ਬਹੁਤ ਵਧੀਆ ਕਾਪੀ ਦੀ ਸੇਵਾ ਨਿਭਾਉਂਦਾ, ਬਾਹਲਾ ਵਧੀਆ ਸਾਫ਼ ਕਰਾਉਂਦਾ ਬੰਦਾ।
ਹਾਂ ਬਈ।
ਪੂਰਾ ਗੋਡਾ, ਬਹੁਤ ਜ਼ਿਆਦਾ ਡਿਮਾਂਡ ਆ, ਡੇਲੀ ਬਾਜ਼ੀਆਂ ਤੇ ਹੁੰਦਾ ਜੀ ਮੁੰਡਾ ਇਹ।
ਚਲੋ ਵਧੀਆ ਵਧੀਆ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਆਏ ਆ ਬਾਜੀ ਤੇ, ਤੇ ਆਪਣੇ ਭਰਾਵਾਂ ਨੇ ਕਬੂਤਰ ਛੱਡੇ ਨੇ, ਦੋ ਕਬੂਤਰ ਛੱਡੇ ਨੇ ਤੇ ਮਨਾਲ ਪਿੰਡ। ਤੇ ਬਾਕੀ ਦੇਖੀ ਜਾਇਓ, ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਤੇ 29 ਕਬੂਤਰ ਉੱਡੇ ਹਨਾ ਬਾਈ?
ਕੁੱਲ ਛਾਪੇ ਕਲੱਬ ਦੀ ਇਹ ਬਾਜੀ ਆ ਬਾਈ, 29 ਕਬੂਤਰ ਉੱਡੇ ਅੱਜ, ਕਬੂਤਰ ਥੋੜੇ ਸੀਗੇ ਅੱਜ।
ਹਾਂ ਬਾਈ।
ਤੇ ਤਿੰਨ ਆਪਣੇ ਨੇ ਬਾਈ। ਜਿਹੜੇ ਕਬੂਤਰਾਂ ਦੇ ਟਾਈਮ ਚੱਲਦਾ ਬਾਈ।
ਜਿਹੜੇ ਕਬੂਤਰ ਦਿਖੇ ਨਹੀਂ ਬਾਈ, ਕਾਲੀ ਟਿੱਬਾ, ਸੁਖਮਨ ਅਮਲਾ ਸਿੰਘ, ਪ੍ਰੀਤ USA, Ashu Kathala, Gurjant Ghanaur, ਇਹ ਕਬੂਤਰ ਨਹੀਂ ਦਿਖੇ ਬਾਈ।
ਇਹਨਾਂ ਚੋਂ ਇੱਕ ਕਬੂਤਰ ਸਹੀ ਹੋ ਗਿਆ ਬਾਈ।
ਹਾਂ ਬਾਈ।
ਆਹ ਸੁਣ ਲਓ ਜੀ।
ਗੁਰਜੰਟ ਘਨੌਰ ਸਹੀ ਹੈ ਬਾਈ।
ਇੱਕ ਕਬੂਤਰ ਸਹੀ ਹੋ ਗਿਆ ਜੀ।
ਬਾਕੀਆਂ ਦੇ ਟਾਈਮ ਲੱਗਿਆ ਹੋਇਆ ਬਾਈ।
ਬਾਕੀਆਂ ਦਾ ਟਾਈਮ ਲੱਗਿਆ ਵੀਰੇ।
ਆਪਾਂ ਗੁਰੂ ਘਰ ਚੱਲੇ, ਸੇਵਾ ਕਰਾਂਗੇ, ਨਾਲੇ ਰੋਟੀ ਪਾਣੀ ਖਾਵਾਂਗੇ। ਤੇ ਰੋਟੀ ਪਾਣੀ ਦਾ ਵਧੀਆ ਪ੍ਰਬੰਧ ਹੈ ਇੱਥੇ। ਤੇ ਆਜੋ ਮਿਲਦੇ ਆ। ਹਾਂਜੀ, ਇੱਕ ਆਪਣਾ ਪੱਠਾ ਨਾਲ ਆਇਆ ਹੈ। ਲਓ।
ਤੂੰ ਬੈਠਾ ਦਾ ਹੋ ਜਾ, ਉਰੇ ਆ ਜਾ ਬਈ। ਆ ਸਾਡਾ ਕਾਪੀ ਵਾਲਾ ਭਰਾ ਗਾ ਜੱਸਾ ਫਰਵਾਲੀ।
ਹਾਂ ਬਈ।
ਫਰਿਆਦ ਖੁਰਦ, ਬਹੁਤ ਵਧੀਆ ਕਾਪੀ ਦੀ ਸੇਵਾ ਨਿਭਾਉਂਦਾ, ਬਾਹਲਾ ਵਧੀਆ ਸਾਫ਼ ਕਰਾਉਂਦਾ ਬੰਦਾ।
ਹਾਂ ਬਈ।
ਪੂਰਾ ਗੋਡਾ, ਬਹੁਤ ਜ਼ਿਆਦਾ ਡਿਮਾਂਡ ਆ, ਡੇਲੀ ਬਾਜ਼ੀਆਂ ਤੇ ਹੁੰਦਾ ਜੀ ਮੁੰਡਾ ਇਹ।
ਚਲੋ ਵਧੀਆ ਵਧੀਆ ਬਾਈ। ਤੇ ਆ ਕਾਪੀ ਆ ਬਾਈ। ਹਾਂਜੀ, ਤੇ ਹੁਣ ਆਪਾਂ ਗੁਰੂ ਘਰ ਪਹੁੰਚ ਗਏ। ਲੰਗਰ ਦਾ ਵਧੀਆ ਪ੍ਰਬੰਧ ਆ ਭਰਾ ਹੁਣਾਂ ਦਾ, ਬਹੁਤ ਵਧੀਆ। ਲਓ ਜੀ, ਤੇ ਹੁਣ ਆਪਾਂ ਲੰਗਰ ਹਾਲ 'ਚ ਪਹੁੰਚ ਗਏ। ਲਓ ਜੀ, ਦੇਖੋ, ਆਪਣੇ ਹੁਣੀ ਛਕਿਆ। ਲਾਪਰੀ ਦੇ ਕਿੱਥੇ ਆ? ਉਹ ਬੈਠਾ। ਲਓ ਜੀ, ਤੇ ਆ ਕੱਪ ਪਏ ਨੇ, ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ। ਛਕੀ ਜਾਂਦੇ ਆ ਮੁੰਡੇ ਲੰਗਰ ਸਾਦਾ। ਕਿਉਂ ਲਾਪਰੀ ਦੇ? ਲਓ ਜੀ, ਹੁਣ ਸਾਡਾ ਪ੍ਰਸਾਦਾ ਛਕਣ ਦਾ ਟਾਈਮ ਹੋ ਗਿਆ। ਸਾਰੇ ਭਰਾ ਬੈਠੇ ਆ, ਪ੍ਰਸਾਦਾ ਛਕ ਕੇ ਫਿਰ ਕਰਦੇ ਆ ਗੱਲਬਾਤ। ਲਓ ਜੀ, ਹੋਰ ਜੀ ਠੀਕ ਹੋ?
ਵਧੀਆ ਵਧੀਆ।
ਵਧੀਆ ਜੀ, ਦੇਖਦੇ ਨੇ ਬਲੌਗ ਜੀ।
ਜਿਹੜਾ ਕਰਦੇ।
ਠੀਕ ਹੈ ਜੀ, ਧੰਨਵਾਦ ਜੀ।
ਬੈਠ ਵੀਰੇ।
ਤੇ ਉੱਡੀ ਜਾਂਦੇ ਨੇ ਕਬੂਤਰ ਆਪਣੇ।
ਛੱਡੀ ਆਪਣੀਆਂ ਸਾਰੀਆਂ ਕਰੀਆਂ ਹੋਈਆਂ ਨੇ।
ਠੀਕ ਹੈ ਜੀ, ਫਿਰ ਦੇਖੀ ਜਾਓ, ਆਪਾਂ ਬਲੌਗ ਪਾਵਾਂਗੇ ਅੱਜ ਕਬੂਤਰਾਂ ਵਾਲਾ। ਊਂ ਤਾਂ ਆਪਾਂ ਫਿਟਨੈਸ ਵਾਲੇ ਬਣਾਉਂਦੇ ਆ, ਤੇ ਹਣੀ ਬਾਈ ਕਹਿੰਦਾ, ਹਣੀ ਬਾਈ ਦੀ ਕਹਿਣ ਤੇ ਪਾਇਆ, ਕਹਿੰਦਾ ਕਬੂਤਰਾਂ ਵਾਲਾ ਬਲੌਗ ਬਣਾ। ਮੈਂ ਚਲੋ ਕਬੂਤਰਾਂ ਵਾਲਾ ਬਣਾ ਦਿੰਦੇ ਆ ਬਾਈ। ਤੇ ਕਬੂਤਰਾਂ ਵਾਲਾ ਬਲੌਗ ਬਣਾਉਂਦੇ ਆ ਅੱਜ ਆਪਾਂ। ਕਿੰਨੇ ਉੱਡੇ ਆ ਬਾਈ?
29।
29 ਕਬੂਤਰ ਉੱਡਿਆ ਹਨਾ। ਕਿੰਨੇ ਰਹਿ ਗਏ, ਕਿੰਨੇ ਕੱਟੇ ਗਏ?
ਕੱਟੇ ਗਏ, ਸੱਤ ਅੱਠ ਕਬੂਤਰ ਕੱਟੇ ਗਏ।
ਠੀਕ ਹੋ ਦੋ ਤੇ ਟਾਈਮ ਚੱਲਦਾ ਬਾਈ।
ਦੋ ਤੇ ਟਾਈਮ ਚੱਲਦਾ।
ਬਾਕੀ ਜੁੜੇ ਰਹੋ ਬਾਈ। ਆਹ ਦੇਖ ਲਓ ਕਬੂਤਰ, ਦੇਖ ਰਹੇ ਹੋ।
ਹਾਂ, ਪਿੰਡ ਛੋਟਾ ਹੀ ਆ। ਹਾਂਜੀ, ਤੇ ਆਪਣੇ ਭਰਾ ਦੇ ਨਾਂ ਤੇ ਵੀ ਛੱਡਿਆ ਹੋਇਆ ਹੈਗਾ ਲਵਪ੍ਰੀਤ ਕੋਲਡ। ਤੇ ਪਿਛਲੀ ਵਾਰ ਵੀ ਆਪਾਂ ਨਵੇਂ ਪਿੰਡ ਵਾਲੀ ਬਾਜੀ ਦੇਖ ਲਿਓ, ਪਹਿਲੀ ਵਾਰੀ ਵੀ ਛੱਡਿਆ ਸੀ ਤੇ ਪਹਿਲੀ ਵਾਰੀ ਜਿੱਤ ਗਏ ਸੀ। ਐਤਕੀ ਵੀ ਗਾਹ ਪਾਉਂਦਾ ਫਿਰਦਾ ਭਰਾ ਦੇ, ਹਨਾ?
ਅੱਜ ਵੀ ਐਤਕੀ ਵੀ ਦੂਜੀ ਵਾਰੀ ਆਪਣੀ। ਪਹਿਲਾ ਜਿੱਤ ਗਿਆ।
ਲਵਪ੍ਰੀਤ ਦੇ ਨਾਂ ਤੇ ਆ ਉਹ ਦੇਖਾਂਗੇ ਫਿਰ ਅੱਜ।
ਅੱਜ ਫੇਰ ਦੂਜੀ ਛੱਡਿਆ।
ਤੇ ਆਪਣੇ ਪਿੰਡਾਂ ਦੇ ਮੁੰਡਿਆਂ ਦੇ ਦੋ ਕਬੂਤਰ ਇਹ ਛੱਡੇ ਨੇ ਤੇ ਬਾਕੀ ਆਪਣੇ ਹਣੀ ਉਹਨਾਂ ਦੇ ਭਰਾਵਾਂ ਦੇ ਤੇ ਕੋਲ ਦੇ ਕਬੂਤਰ ਨੇ ਚਾਰ ਪੰਜ। ਅੱਜ ਜੁੜੇ ਰਹੋ, ਦੇਖੀ ਜਾਇਓ ਫਿਰ। ਹੈਂ ਬਾਈ, ਕਿੰਨੇ ਕਬੂਤਰ ਕੱਟੇ ਗਏ?
ਇੱਕ ਰਹਿ ਗਿਆ ਹੁਣ।
ਇਹ ਤਾਂ ਬਈ 9 ਕੱਟੇ ਗਏ, 7।
ਠੀਕ ਆ ਬਾਈ। ਲਓ ਵੀ, ਹੁਣ ਆਪਾਂ ਪਹੁੰਚ ਗਏ ਗਰਾਊਂਡ 'ਚ। ਧੁੱਪ ਜ਼ਿਆਦਾ ਹੋ ਗਈ, ਕਰੀਬ 11 ਦਾ ਟਾਈਮ ਹੋ ਗਿਆ ਤੇ ਮੁੰਡੇ ਪਹੁੰਚ ਗਏ ਸਾਰੇ ਗਰਾਊਂਡ 'ਚ, ਤਾਸ਼ ਦੀ ਬਾਜੀ ਲਾਉਣ ਲੱਗ ਗਏ ਹਣੀ ਹੁਣੀ।
ਇਹ ਦੂਆ ਜਿੰਮ ਲਾ ਕੇ ਆਉਂ ਮੈਂ।
ਹਾਂ, ਲਓ ਜੀ, ਪੂਰਾ ਦਿਨ ਖੜ ਗਿਆ ਤੇ ਪੂਰਾ ਦਿਨ ਟੱਕ ਗਿਆ, 12 ਵੱਜ ਗਏ ਤੇ ਕਬੂਤਰ ਵੀ ਆਉਣ ਲੱਗ ਗਏ ਥੱਲੇ, ਲੱਗ ਗਏ ਦੂਰਬੀਨਾਂ ਦੇਖਣ ਮੁੰਡੇ ਫਿਰਦੇ ਨੇ ਨੇੜੇ ਹੀ ਇੱਥੇ। ਲਓ ਜੀ, ਤੇ ਕਬੂਤਰਾਂ ਦੇ ਟਾਈਮ ਲੱਗ ਗਿਆ, ਸਾਰੇ ਪਾਸ ਕਰਨ ਲੱਗ ਗਏ, ਦੇਖਣ ਲੱਗ ਗਏ।
ਆ ਤੂੰ ਵੀ ਕਰਾ ਆ ਇੱਥੇ ਫਿਰਦਾ।
ਓਏ ਆ।
ਤਾਸ਼ ਖੇਡੀ ਜਾਂਦੇ ਉਦੋਂ ਦੇ।
ਹਰੇ ਡੂਸੇ ਹਰੀਆਂ ਬਾਗਾਂ ਲਾਲ ਪੂੰਛ ਵਾਲੀ ਪਾਸ ਹੋ ਗਈ।
ਉਹ ਫਿਰਦਾ
ਹੋ ਗਿਆ ਪਾਸ।
ਪਾਸ ਨਹੀਂ ਰੁਕ ਜਾ।
ਪਾਸ ਕਰਾ ਫਿਰ ਇਹਨੂੰ। ਪਾਸ ਕਰ ਓਏ ਰਿਆਜ਼।
ਆ ਬਿੰਦੂ ਵਾਲਾ ਦੂਜਾ ਪਾਸ।
ਕਿਹਦੀ ਹੈ?
ਲੈ ਵੀ ਚੁੱਕ, ਪਾਸ ਕਰੀ ਜਾਂਦਾ ਕਬੂਤਰ। ਆਪਣੇ ਕਬੂਤਰ ਦੇਖ ਵੀ ਆ ਫਿਰਦੇ ਆ ਡਾਰਾਂ ਚ ਦੇਖ।
ਲਓ ਜੀ, ਦੇਖ ਗਏ ਜੀ, ਉਹ ਫਿਰਦੇ ਆ ਆਪਣੇ ਕਬੂਤਰ। ਉਹ ਫਿਰਦੀ ਆ ਕਬੂਤਰੀ, ਆ ਫਿਰਦੀ ਆ, ਆ ਗਈ। ਵਧੀਆ ਉੱਡਦੀ ਆ ਇਹ ਤਾਂ। ਬਾਕੀ ਦੇਖੋ, ਬਾਕੀ ਕਬੂਤਰ ਸਾਰੇ ਥੱਲੇ ਆਉਣ ਲੱਗ ਗਏ। ਦੇਖੋ ਬਈ, ਗਾਹ ਪੈਣ ਲੱਗ ਗਿਆ, ਗਰਮੀ ਵੱਧ ਗਈ। ਦੁਬਾਰਾ ਦੇਖ ਲਓ।
ਉਹਦਾ ਕੀਤਾ ਹੋਇਆ ਸਾਰਾ ਦੇਹ ਟੱਟੂ।
ਥਾਪੜੇ ਖਾਏਗਾ ਮੈਂ ਤਾਂ, ਦੇਖੀ ਜਾਈ। ਆ ਰੁਕੀਆਂ ਬਾਈਆਂ ਦਾ ਕਬੂਤਰ ਦੇਖਣਾ। ਰੁਕ ਜਾ, ਰੁਕ ਤਾਂ ਜਾ।
ਦੇਖਦਾ, ਦੇਖਦਾ। ਦੇਖਦਾ ਓਏ।
ਹੋਣ ਦੀ ਲੱਗੀ ਭੈਣ ਜਾਂ ਖੋਲੀ।
ਆ ਬਾਈਆਂ ਦਾ ਕਬੂਤਰ ਆ ਗਿਆ ਜੱਸੇ।
ਲਓ ਵੀ, ਕਬੂਤਰ ਦੇਖਣ ਲੱਗ ਗਏ।
ਬਾਈ ਆ ਪਾਸ ਕਰ ਦੇ, ਬਸ ਪਾਸ ਕਰ ਦੇ।
ਕਿਹੜਾ ਰੰਗ ਆ?
ਬਈ ਤੇ ਕਬੂਤਰ ਉੱਡੀ ਜਾਂਦੇ ਆਪਣੇ ਤੇ ਮੌਸਮ ਥੋੜਾ ਜਿਹਾ ਹੁਣ ਠੰਡਾ ਪੈ ਗਿਆ, ਪਹਿਲਾਂ ਥੋੜੀ ਗਰਮੀ ਸੀ ਤੇ ਆਪਾਂ ਵੀ ਸੋਚਿਆ ਹੁਣ ਘੰਟਾ ਘੰਟਾ ਰੈਸਟ ਕਰੀਏ। ਤੇ ਕਬੂਤਰ ਵੀ ਆਪਣੇ ਥੋੜੀ ਰਹਿ ਗਏ। ਕਿੰਨੇ ਰਹਿ ਗਏ? ਉੱਡੀ ਜਾਂਦੇ ਨੇ।
ਦੋ ਕੱਟੇ ਗਏ।
ਬਾਈ ਗੁਰਜੰਟ ਘਨੌਰ, ਤੇ ਰੇਕੂ ਕੋਲਡ ਦੋਨਾਂ ਦਾ ਟਾਈਮ ਪੂਰਾ ਹੋ ਗਿਆ।
ਟਾਈਮ ਪੂਰਾ ਹੋ ਗਿਆ ਸੀ ਬਾਈ।
ਉਹਨਾਂ ਦੇ ਗੁਰਜੰਟ ਘਰਾਣ ਵਾਧੇ ਹੋਏ ਸੀਗਾ, ਕੱਟਿਆ ਗਿਆ ਵੀਰੇ।
ਤੇ ਦੋ ਕਬੂਤਰ ਹੋਰ ਕੱਟੇ ਗਏ ਬਾਈ।
ਦੋ ਕੱਟੇ ਗਏ।
ਤੇ ਜੁੜੇ ਰਹੋ ਸਾਡੇ ਬਲੌਗ ਨਾਲ, ਘੰਟਾ ਘੰਟਾ ਹੁਣ ਰੈਸਟ ਕਰ ਲਈਏ। ਲਓ ਜੀ, ਤੇ ਬਾਈ ਹੁਣੀ ਬਹੁਤ ਵਧੀਆ ਸੇਵਾ ਨਿਭਾਉਂਦੇ ਆ ਬਾਈ। ਤੇ ਬਾਈ ਹੁਣਾਂ ਨੇ ਸਵੀਲ ਬਣਾਈ ਆ ਤੇ ਹੁਣ ਪੀਂਦੇ ਆਪਾਂ ਸਵੀਲ।
ਮਾਹੌਲ ਪੂਰਾ ਵੇਖ ਹੋਇਆ ਪਿਆ। ਹਾਂ ਦੇ ਲੈ ਲਈ ਮੈਂ ਅਗਲਾ।
ਮਾਹੌਲ ਪੂਰਾ ਘੈਂਟ ਬਣਾਈ ਬੈਠਾ ਇੱਧਰ ਲੈ। ਕਰ
ਸੱਟ ਬਚੀ ਨੂੰ ਕਰ ਕਾੜਾ ਨੂੰ ਮਣਾ।
ਆਹ ਬਾਬਾ ਕੀ ਬਾਤ ਹੈ।
ਘੈਂਟ ਗੱਲਬਾਤ ਆ।
ਲਾਈਕ ਲਾਈਕ ਕਰਦੇ ਵੀਰੇ ਯਾਰ, ਐ ਇੱਕ ਬੰਦਾ ਵੱਧ ਹੈਗਾ।
ਕੋਈ ਨਾ, ਮਾਲ ਤਾਂ ਟੱਪ ਭਰਿਆ ਪਿਆ।
ਜਿੰਨਾ ਮਰਜ਼ੀ ਪੀਣਾ, ਮਾਲ ਵਾਧੂ ਆ, ਹੋਰ ਚੱਕ।
ਬਸ ਵੀਰੇ, ਮੈਂ ਕਹਿੰਦਾ ਧੰਨਵਾਦ, ਬਹੁਤ ਵਧੀਆ।
ਖੁੱਲ ਕੇ ਪੀਓ ਰੱਜ ਕੇ।
ਬਸ
ਬਾਈ ਨੇ ਸਾਰੇ ਦੁੱਖ ਤੋੜਤੇ ਸਵੀਲ ਪਲਾ ਕੇ।
ਕੁਛ ਵੀ ਨੀ ਦਿਖਾ ਭਾਵੇਂ ਤੂੰ ਐਂ ਦੇਖ ਲੈ ਬਸ ਹੀ ਮੈਂ ਤਾਂ ਚੱਲ ਪਾ ਦੇ, ਅੱਧਾ ਪਾ ਦੀ, ਅੱਧਾ ਕਰ।
ਆ ਜਾ ਯਾਰ, ਇੱਧਰ ਨੂੰ ਕਰ, ਹੋਰ ਬਈ ਉੱਤੇ ਨਾ ਪੈ ਜੇ।
ਲਓ ਜੀ, 3 ਵੱਜ ਚੁੱਕਿਆ ਤੇ ਹੁਣ ਰੂਟ ਚੇਂਜ ਕਰਦੇ ਆ ਮੁੰਡੇ ਕਹਿੰਦੇ। ਕਿਉਂ ਸ਼ਬਾਜ, ਹੁਣ ਕਿੱਧਰ ਨੂੰ ਚਲੀਏ? ਪੀਰਖਾਨੇ ਬੰਨੀ। ਹਾਂ, ਹੁਣ ਟੋਬੇ ਤੇ ਜਾਣ ਲੱਗ ਗਏ ਸਾਰੇ ਕਬੂਤਰ। 3 ਦਾ ਟਾਈਮ ਹੋ ਗਿਆ, ਸਾਰੇ ਉਧਰ ਨੂੰ ਭੱਜ ਲਏ। ਆ ਜਾਓ ਫਿਰ, ਹਵਾ ਚੱਲ ਪਈ। ਲਓ ਜੀ, ਅਸੀਂ ਪੀਰਖਾਨੇ ਆ ਗਏ ਤੇ ਕਬੂਤਰ ਡਿੱਗਣ ਲੱਗ ਗਏ ਟੋਭੇ 'ਚ।
ਆਪਣੇ ਵਾਲਾ ਲੱਗਿਆ ਲੱਗਿਆ ਮੈਨੂੰ ਐ ਦੰਦਾ ਹਨਾ।
ਗਿਆ ਆਹ ਵਾਲਾ ਗੇੜੇ ਦੇਣ ਲੱਗ ਗਏ ਟੋਭੇ ਤੇ। ਲਓ ਜੀ, ਇੱਕ ਹੋਰ ਬਹਿ ਗਿਆ। ਦੇਖਦੇ ਆ ਫੜਦਾ ਕਿ ਨਹੀਂ।
ਇੱਥੇ ਨਹੀਂ ਮੇਰਾ ਸਾਹ, ਉੱਥੇ ਹੀ ਜਾ ਰੂੜੀ ਤੇ।
ਭਜਾਤੀ
ਨੀਵਾਂ ਕੀ ਭੈਣ ਦਾ।
ਜੀ। ਤੇ ਹੁਣ ਕਬੂਤਰਾਂ ਦਾ ਟਾਈਮ ਲੱਗਿਆ ਹੈ, ਸਾਰੇ ਪਾਸ ਕਰਾਉਣੇ ਨੇ। ਕਿੰਨੇ ਕਬੂਤਰ ਹੋਏ? 9 ਕਬੂਤਰ ਪਾਸ ਹੋਏ ਨੇ।
ਨੌ ਮਾਰੂ
ਆ ਤਿੰਨ ਕਬੂਤਰ ਹੀ ਦਿਖੇ ਵੀਰੇ।
ਨੌ ਹੈ ਦੱਸਿਆ।
ਖਾ ਬੱਦਲ ਵੱਟ ਹਰਮਨ ਕੋਲਡ
ਆਪਣੇ ਵਾਲੀ ਵੀ ਕੱਟੀ ਗਈ ਬਈ,
ਹੀਰਾ ਮੰਗੇ ਵਾਲਾ ਜੀਤੂ ਕੋਲਡ 4:30 ਤੋਂ ਟਾਈਮ।
ਇੱਕ ਕੱਟਿਆ ਗਿਆ ਆਪਣੇ ਵਾਲਾ ਉਹਨਾਂ ਚੋਂ। 4:30 ਤੋਂ ਟਾਈਮ।
ਬੀਤੂ ਦੇਖ ਵੀਰੇ,
ਲੈ ਵੀ ਬੀਤੂ ਵਾਲੇ ਤੇ ਵੀ ਟਾਈਮ ਲੱਗ ਗਿਆ ਕਹਿੰਦੇ।
ਬੀਤੂ ਕੀ ਆ ਰੰਗ ਆ
ਤੇ ਆਪਣੇ ਕਿੰਨੇ ਕਬੂਤਰ ਰਹਿ ਗਏ ਲਵਪ੍ਰੀਤ?
ਰੀਜਲ?
ਆਪਣੇ ਕਿੰਨੇ ਰਹਿ ਗਏ ਲਵਪ੍ਰੀਤ ਹੁਣ?
ਆਪਣੇ ਦੋ ਰਹਿ ਗਏ,
ਦੋ ਰਹਿ ਗਏ, ਇੱਕ ਤਾਂ ਹਣੀ ਵਾਲੀ ਰਹਿ ਗਈ, ਇੱਕ ਆਪਣੇ ਸਾਹਮਣੇ ਵਾਲਾ ਰਹਿ ਗਿਆ। ਤਿੰਨ ਕਬੂਤਰ ਰਹਿ ਗਏ ਨਾ, ਇੱਕ ਆਪਣਾ ਕੱਟਿਆ ਗਿਆ ਬਈ।
ਇੱਕ ਮੇਰੇ ਵਾਲਾ। ਹਾਂ, ਚਾਰ ਛੱਡੀ,
ਚਾਰ ਛੱਡੇ ਸੀ, ਇੱਕ ਕੱਟਿਆ ਗਿਆ, ਆਪਣੇ ਤਿੰਨ ਕਬੂਤਰ ਰਹਿ ਗਏ।
ਨੌ ਕਬੂਤਰ ਰਹਿ ਗਏ ਸਾਰੇ।
ਕੁੱਲ ਕਬੂਤਰ 9 ਨੇ।
ਲਓ ਵੀ, ਕਿੰਨੇ ਕਬੂਤਰ ਪਾਏ ਹੋਗੇ ਬਾਈ?
ਮੇਰਾ ਝੋਟਾ 9 ਪਾਸ ਆ ਬਈ, 3 ਤੇ ਟਾਈਮ ਆ ਮੁੰਡੇ ਤੇ ਟਾਈਮ
ਠੀਕ ਆ ਬਾਈ। ਹਾਂ, ਬੀਤੂ ਗੋਲਡ ਕਬੱਡੀ ਖਿਡਾਰੀ।
ਤੂੰ ਕਰ ਲੜਦੇ
ਬਈ। ਹੁਣ ਮਿਹਨਤ ਲਾਉਣ ਹਟ ਗਏ ਕਿਉਂ ਬਈ?
ਹਾਂਜੀ।
ਛੱਡਤੀ ਹੁਣ ਕਹਿਣਾ ਵੀ
ਹੈ ਕੋਈ ਪਰਨਾ ਲਾ ਲਾ ਬਈ ਹੁਣ ਤੋਂ।
ਪਲੇਅਰ ਪਲੇਅਰ ਹੀ ਉਹਦਾ ਤੇਰਾ ਹੁਣ ਕਬੂਤਰਬਾਜੀ ਤੇ ਆ ਗਿਆ, ਦੇਖ ਲੈ। ਹੈ
ਹਾਂ, ਸ਼ੌਂਕ ਨਹੀਂ ਮਰਦਾ।
ਮਿਹਨਤ ਬਹੁਤ ਆ ਬਾਈ,
ਸ਼ੌਂਕ ਨਹੀਂ ਮਾਰਦਾ ਪਲੇਅਰਾਂ ਨੂੰ।
ਕਬੱਡੀ ਖਿਡਾਰੀ ਹਰ ਇੱਕ ਦਾ ਕੋਈ ਵੀ ਸ਼ੌਂਕ ਹੁੰਦਾ ਹੀ ਹੁੰਦਾ।
ਹੈ
ਕਬੂਤਰਬਾਜੀ ਪਲੇਅਰ ਹੀ ਹੈਗੀ।
ਹਾਂ, ਉਹੀ
ਮਿਹਨਤ ਹੀ ਆ ਬਾਈ।
ਹਾਂ ਬਈ, ਹਾਂ
ਤਾਂ ਕਹਿੰਦਾ ਪਲੇਅਰ ਇੱਧਰੋਂ
ਇਹ ਜਾਫੀ ਆ
ਬਈ,
ਡਿਕਲੇਅਰ ਹੋ ਗਿਆ ਤੇ ਦੂਜੇ ਪਾਸੇ ਆ ਗਿਆ
ਨਾ ਨਾ ਆ ਦੋਨੇ ਪਲੇਅਰ ਇਕੱਠੇ ਖੇਡਦੇ ਰਹੇ ਨੇ,
ਹਾਂ
ਬਾਈ ਜਾਫੀ ਦੇ ਰੇਡਰ।
ਕਬੱਡੀ ਵਾਲੀ ਬਣਦੇ ਨੇ ਕਾ ਸਟਾਰ ਹਨਾ।
ਹਾਂ,
ਸਹੀ ਹੈ, ਸਹੀ ਹੈ ਬਈ।
ਇਹ ਹੋ ਗਿਆ ਫਿਰ ਭਾਸ਼ਮਾ।
ਇਹਦਾ ਬਸ ਹੁਣ ਢਿੱਡ ਜਿਹਾ ਵੱਧ ਚੱਲਿਆ।
ਜਦੋਂ ਮਿਹਨਤ ਛੱਡਦਾ ਤਾਂ ਫਿਰ
ਹਾਂ ਬਈ, ਲੈ ਕਹਿੰਦੇ ਪਾਰਟੀ ਹੋਈ, ਕਹਿੰਦੇ ਲਵਪ੍ਰੀਤ ਬਿੰਨੀ ਹੈ।
ਆਹੋ ਹਾਂ, ਉੱਧਰ ਆ ਫਿਰਦੀ ਆ।
ਲਵਪ੍ਰੀਤ ਕਹਿੰਦੇ ਨਾਮਾ ਚ ਆ ਗਿਆ ਕਬੂਤਰ ਹੈ। ਲਵਪ੍ਰੀਤ, ਪਾਰਟੀ ਫਿਰ ਅੱਜ ਕੀ ਖਵਾਵੇਂਗਾ?
ਹੂੰ ਬੱਕਰਾ ਖਵਾਉਂਦਾ
ਮੁੱਕਰ ਨਾ ਨਹੀਂ, ਦੇਖ ਲਾ।
ਨਾ, ਖਵਾ ਦਾਂਗੇ, ਖਵਾ ਲੈਣ ਦੇ, ਕੋਈ ਨਾ
ਆਹੋ ਬਸ ਜਿੱਤ ਗਿਆ ਹੁਣ ਤੂੰ, ਨਾਮਾ ਚ ਤਾਂ ਆ ਗਿਆ।
ਖਵਾ ਦਾਂਗੇ, ਕੋਈ ਨਾ
ਹਾਂ, ਦਿਲ ਤਾਂ ਵੱਡਾ ਰੱਖੀਦਾ ਹੁੰਦਾ ਉਹੀ।
ਖਵਾ ਦਾਂਗੇ। ਤੈਨੂੰ ਕਿਹਾ ਹੈਗਾ, ਦੱਸ ਕੀ ਖਾਣਾ
ਲੈ।
ਹਾਂ
ਬੜਾ ਹੀ। ਤੂੰ ਇੱਧਰ ਦੇਖ,
ਕਿੱਥੇ ਆ? 5:30 ਹੋ ਗਏ ਜੀ ਤੇ ਕਬੂਤਰੀ ਸਾਡੇ ਨਾਮ ਚ ਆ ਗਈ, ਪਰ ਦਰਖਤ ਤੇ ਬਹਿ ਗਈ, ਕਿਤੇ ਨਹੀਂ ਦਿਖਦੀ ਆ, ਦਰਖਤਾਂ 'ਚ ਗਾਇਬ ਹੋ ਗਈ। ਦੇਖੋ ਬਈ, ਕਬੂਤਰਾਂ ਵਾਲਿਆਂ ਨੂੰ ਇੰਨੇ ਖਤਰੇ ਮੁੱਲ ਲੈਣੇ ਪੈਂਦੇ ਨੇ। ਕਰੰਟ ਵੀ ਨਹੀਂ ਦੇਖਦਾ ਮੁੰਡਾ। ਦੇਖ ਕੇ, ਦੇਖ ਕੇ ਮਾਰ ਜਾ ਛਾਲ।
ਪਿਛਲੇ ਪਾਸੇ ਸ਼ਟਰ ਨਾ ਹੋਵੇ ਉਹਦੇ ਵੀ ਹੈਗੇ।
ਹਰੇ ਸ਼ੈੱਡ ਕੋਲੇ ਕਿਹਾ ਉਹਨਾਂ ਨੇ।
ਪਿੱਛੇ ਆ ਹਰਾ ਹੈਡ ਦਾ, ਆਪਾਂ ਪਿੱਛੇ ਗਲਤੀ ਆ।
ਆ ਜਾ, ਉਤਰਿਆ।
ਨੀਲੇ ਹੈਡ ਨੇ ਜਲਦੀ ਪਿੱਛੇ।
ਆ ਜਾ, ਆ ਜਾ, ਆ ਜਾ, ਮਾਰ ਜਾ ਛਾਲ। ਦੇਖ ਕੇ ਇਹ ਤੇਰਾ ਮਾਰ ਜੀ ਪਲਾਸਕਟ ਦਾ।
ਕਬੂਤਰੀ ਬਾਹਲੀ ਚੰਗੀ ਗੋਲ ਕਰਨ।
ਥੋੜੀ ਤੋਂ ਅਗਲਾ
ਕੋਈ ਨਾ, ਕੋਈ ਨਾ, ਮੈਂ ਜਾਣਾ ਗੁਰਦੁਆਰੇ।
ਨੀਲੇ ਨਾ ਪਾਸੇ ਹੈਡ ਸਾ ਸਾਥੀ।
ਲਓ ਬਈ, ਤੇ ਕਬੂਤਰ ਲੱਭਣ ਦੇਖੋ ਮੁੰਡਾ ਕਿੱਥੇ ਚੜਿਆ ਫਿਰਦਾ, ਪੂਰੇ ਖਤਰਿਆਂ 'ਚ ਫਿਰਦਾ।
ਨਾ ਪਿੱਛੇ
ਖੋ ਗਈ ਯਾਰ ਸਾਡੀ ਕਬੂਤਰੀ, ਖੋ ਗਈ, ਬੁਰੀ ਹੋ ਗਈ ਸਾਡੇ ਨਾਲ।
ਉਹ ਉੱਤੇ ਦੂਰੀ ਹੋ ਗਏ।
ਦੋ ਛੱਡੇ, ਦੋਵੇਂ ਕਬੂਤਰ ਖੋ ਗਏ ਸਾਡੇ। ਦੋ ਉੜਦੇ ਆ ਨਾਮਾਂ ਤੇ ਹਜੇ ਸਾਡੇ ਪਿੰਡ ਦੇ ਹੀ ਉੜਦੇ ਆ।
ਚੱਲ ਆ ਜਾ, ਚੱਲ ਸੁੱਖ ਚੱਲੀਏ
ਮਾੜੀ ਹੋ ਗਈ ਆਪਣੇ ਨਾਲ।
ਚੱਲ ਚੱਲ ਬੈਠ ਮਾਰੋ ਕਮਾਲ ਨੂੰ।
ਖੇਤੇ।
ਚਲੋ ਚੱਲੀਏ।
ਕਬੂਤਰਾਂ ਦੇ ਟਾਈਮ ਆ ਬਾਈ 9 ਸਾਲ ਤੋਂ ਗਰਨੂਰ ਗੋਲਡ
ਲਓ ਜੀ, ਕਿੰਨੇ ਕਬੂਤਰ ਉੜਦੇ ਆ, ਕਿੰਨੇ ਰਹਿ ਗਏ ਰਵੀ?
ਦੋ ਰਹਿ ਗਏ।
ਟਾਈਮ।
ਦੋ ਕਬੂਤਰ ਰਹਿ ਗਏ, ਬਾਕੀ ਬਈ ਚਾਰਾਂ ਦੇ ਟਾਈਮ ਆ, ਬਾਕੀ ਟਾਈਮ ਲੱਗਿਆ। ਹਾਂ,
ਇੱਕ ਦੱਸਿਆ ਸੀ। ਹੌਲੀ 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 ਓਏ, ਕਹਿਣਾ ਬੋਲੋ, ਕੋਈ ਨਾ ਦੇ ਦੇ ਹੁਣ।
ਆ ਬਈ, ਪਹਿਲਾ ਨਾਮ ਪਿੰਦੂ ਗੋਲਡ, ਦੂਜਾ ਨਾਮ ਪੰਮਾ ਗੋਲਡ, ਤੀਜਾ ਅਨਮੋਲ ਕਬੱਡੀ, ਚੌਥਾ ਗੁਰਨੂਰ ਗੋਲਡ, ਪੰਜਵਾਂ ਹੈਰੀ ਗੋਲਡ, ਛੇਵਾਂ ਕਾਲੀ ਟਿੱਬਾ, ਸੱਤਵਾਂ ਜੈਲੀ ਬੱਦਲਵੱਡ, ਵੈਦ ਬੱਦਲਵੱਡ, ਅੱਠਵਾਂ ਲਵਪ੍ਰੀਤ ਗੋਲਡ।
ਬਾਜੀ ਕੇ ਵੀ ਚਾਰ ਤਿੰਨ ਪਿੰਡਾਂ ਦੀ।
ਤਿੰਨ ਪਿੰਡਾਂ ਦੀ ਬਾਜੀ ਸੀ, ਮੰਗੇ ਵਾਲਾ, ਘਨੌਰ, ਮਨਾਲ। ਬਹੁਤ ਸੋਹਣੀ ਬਾਜੀ ਹੋਈ ਆ, ਬਹੁਤ ਸੋਹਣਾ ਪ੍ਰਬੰਧ ਹੈ। ਧੰਨਵਾਦ।
ਚਲੋ।
ਆ।